ਅੱਜ ਅੰਮ੍ਰਿਤਪੁਰ ਮਿਲੀ ਹੈ ਅਸੀਂ 1 ਕਿਲੋ ਹਿਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਇਸ ਤੋਂ ਇਲਾਵਾ ਇੱਕ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਟॉय ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ ਰਾਹੁਲ ਐਲੀਅਸ ਕਾਲੂ ਜਿਹੜਾ 86 ਦਾ ਥਾਣਾ ਚੁਬਾਲ ਡਿਸਟ੍ਰਿਕਟ ਕਰਨਤਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਨਚਾਰ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ ਇਹ ਤੋਂ ਅੱਧਾ ਕਿਲੋ ਹਿਰੋਇਨ ਦੇ ਨਾਲ ਜਿਹੜਾ ਇਹ ਆਪਣੇ 35 30 30 ਲੱਖ ਜਿਹੜਾ ਤੇ 19000 ਰੁਪਏ ਦੇ ਕਰੀਬ ਜਿਹੜਾ ਡਰਗ ਮਨੀ ਉਹ ਫੜੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਹੈ ਰਾਹੁਲ ਐਲੀਅਸ ਕਾਲੂ ਇਹ ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗਸ ਸਮਗਲਰ ਸਾਹਮਣੇ ਆਇਆ ਔਰ ਜਿਸ ਨਾਲ ਇਹਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕ੍ਰਾਸ ਬਾਰਡਰ ਥਰੂ ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਪੁਸ਼ਨ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ ਉਹ ਇਹ ਚੁੱਕ ਕੇ ਵੇਚਦਾ ਸੀਗਾ ਇਨੇ ਜਿਹੜੀ ਮੇਨ ਇਹਦੇ ਵਿੱਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਗੇਟ ਹਕੀਮਾਂ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ ਜਿੱਥੇ ਆਪਣੀ ਡਰੱਗ ਤੇ ਡਰੱਗ ਮਨੀ ਲੁਕੋਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ ਦੂਜੀ ਜੀ ਮੇਜਰ ਸਕਸੈਸ ਮਿਲੀ ਉਹ ਚ ਗੁਰਮukh ਸਿੰਘ ਤੇ ਵਿਰਿੰਦਰਪਾਲ ਦੋ ਬੰਦੇ ਸਾਡੇ ਵੇਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ ਐਸ ਐਚਓ ਤੇ ਉਹਦੀ ਟੀਮ ਜਿਹਨਾਂ ਦੀ ਸੁਪਰਵਾਈਜ਼ਨ ਜਸਰੂਪ ਬਾਠ ਏਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ ਉਹ ਉਹਨਾਂ ਨੇ ਵੀ 1/2 ਕਿਜੀ ਜਿਹੜੀ ਅ ਹਿਰੋਇਨ ਫੜੀ ਔਰ 15 ਲੱਖ ਡਰਗ ਮਨੀ ਫੜੀ ਗਈ ਔਰ ਇਹਦਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ ਇਹ ਜਿਹੜਾ ਗੁਰਮਖ ਸਿੰਘ ਹੈ ਖਲਚੀਆਂ ਅਮਰਸਰ ਰੂਰਲ ਦਾ ਰਹਿਣ ਵਾਲਾ ਬੀਕੋਮ ਪਾਸ ਹੈ ਪਹਿਲਾ ਕੇਸ ਕੋਈ ਨਹੀਂ ਹੈ ਇਹ ਵਿਰਿੰਦਰਪਾਲ ਵੀ ਜਿਹੜਾ 8ਵੀਂ ਪਾਸ ਹੈ ਇਹ ਮੈਥਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ ਮੈਥਾ ਰੋਡ ਜੰਡੇਆਲਾ ਵਿੱਚ ਅਕਾਲਕੜ ਪਿੰਡ ਤੋਂ ਇਹਨਾਂ ਤੇ ਜਦੋਂ ਰਿਕਵਰੀ ਕਰਨ ਪੁਲਿਸ ਗਈ ਤੇ ਇਹਨਾਂ ਨੇ ਜਿਹੜਾ ਬੈਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਜ਼ ਬਣਾਉਣ ਵਾਸਤੇ ਡਰੱਗ ਮਨੀ ਨੂੰ ਛਾਉਣ ਵਾਸਤੇ ਤੇ ਡਰੱਗ ਛਾਉਣ ਵਾਸਤੇ ਹੀਰੋਇਨ ਛਾਉਣ ਵਾਸਤੇ ਵੀ ਕੈਵਿਟੀਜ਼ ਬਣਾਈਆਂ ਹੋਈਆਂ ਸੀ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ ਸਪੈਸ਼ਲੀ ਜਿਹੜਾ ਡਰੱਗ ਮਨੀ ਰਿਕਵਰੀ ਵੀ ਡਰੱਗ ਨਾਲ ਵੀ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇਹਦੇ ਨਾਲ ਲੱਕ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀసీపీ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ ਅਜਗਵਿੰਦਰ ਜੀ ਸਾਡੇ ਐਡੀసీపీ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ACP ਇਨਵੈਸਟੀਗੇਸ਼ਨ ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵਾਈਜ਼ਨ 'ਚ ਸਾਰੀ ਜਿਹੜੀ ਆ ਕਾਰਟਲ ਜਿਹੜਾ ਸਮੈਸ਼ ਹੋਇਆ ਇਹਦੇ ਚ ਅੱਗੇ ਫਰਦਰ ਇਹਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਆ ਬੈਕਵਰਡ ਫਾਰਵਰਡ ਲਿੰਕੇਜਸ ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਆ ਉੱਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਆ ਇਹਨਾਂ ਦੇ ਕਿਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਵਿਰਿੰਦਰਪਾਲ ਫੜੇ ਗਏ ਆ ਇਹਦੇ ਚ ਇੱਕ ਡਰੱਗਸ ਮਗਰ ਲਲਜਿੰਦਰ ਸਿੰਘ 엘ियस ਹਣੀ ਥਾਣਾ ਟਰਿੰਡਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਜਸਵਿੰਦਰ ਸਿੰਘ ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗਪਿੰਨ ਸਾਹਮਣੇ ਆਏ ਆ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ ਔਰ ਜਿਹੜੀ ਟੌਏ ਡਰੋਨ ਫੜੀ ਗਈ ਹੈ ਵਿਦ which is fitted with ਕੈਮਰਾ ਉਹਦੇ ਚ ਇਹ ਬੇਸਿਕਲੀ ਆਪਣੀ ਇੱਕ ਰਿਹਸਲ ਕਰਨ ਦੀ ਤਿਆਰੀ ਸੀਗੇ ਕਿ ਕਿੰਸ ਤਰ੍ਹਾਂ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲਈਏ ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੂਲੇਟ ਕਰਦਾ ਇਟ ਇਜ਼ ਅ ਵੈਰੀ ਗੁੱਡ ਰਿਕਵਰੀ ਔਰ ਅਗੇ ਨੂੰ ਫਾਰਵਰਡ ਲੈ ਕੇ ਜਾਵਾਂ। ਥੈਂਕ ਯੂ ਸਰ ਇਹ ਜਿਹੜੀ ਕਨਸਾਈਨਮੈਂਟ ਹੈ ਮਤਲਬ ਉਹਨ ਤੇ ਵਾਰ ਲਾਈਕ ਸਿਚੁਏਸ਼ਨ ਹੈ ਇਤਰਾ ਨਹੀਂ ਇਹ ਕਨਸਾਈਨਮੈਂਟ ਪਹਿਲੋ ਹੀ ਆਈ ਹੋਈ ਹੈ ਜੀ ਇਹ ਲੇਟੈਸਟ ਹੀ ਸੀਗੀ ਮਾਰਕਿੰਗ ਹੈਗੀ ਹੈ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਲੋਕ ਜਿਹੜੇ ਕਿਉਂਕਿ ਬਾਰਡਰ ਲੰਬਾ ਹੈ ਕਿਤੇ ਨਾ ਕਿਤੇ ਕੋਸ਼ਿਸ਼ ਦੇ ਵਿੱਚ ਰਹਿੰਦੇ ਹੀ ਹੈ ਔਰ ਸਾਡੇ ਹੈਬਿਟੇਸ਼ਨ ਵੀ ਬਹੁਤ ਨੇੜੇ ਐ ਜਿਹੜੀ ਸਾਡੀ ਬਾਰਬਡ ਵਾਇਰ ਐ ਤੇ ਬਾਰਡਰ ਫੈਂਸਿੰਗ ਦੇ ਲਾਗੇ ਉਹਦੇ ਕਰਕੇ ਚਾਂਸ ਕਈ ਵਾਰ ਬਣ ਜਾਂਦਾ ਵਿੱਚ ਟੇਰੇਨ ਦਾ ਵੀ ਬੜਾ ਫਰਕ ਪੈਂਦਾ ਕੋਈ ਸੁਹਾ ਆ ਗਿਆ ਕੋਈ ਹੋਰ ਹੋ ਗਿਆ ਉਹ ਚੀਜ਼ਾਂ ਦਾ ਕਈ ਵਾਰ ਫਾਇਦਾ ਉਠਾ ਲੈਂਦੇ ਨੇ ਬਿਲਕੁਲ ਬਿਲਕੁਲ ਅਸੀਂ ਦੇਖੋ ਜਿਹੜੀ ਆਪਾਂ ਇਨਫੋਰਸਮੈਂਟ ਐ ਡਰੱਗ ਦੀ ਰਿਕਵਰੀ ਉਹਦੇ ਨਾਲ ਇਹ ਬਹੁਤ ਜ਼ਰੂਰੀ ਐ ਕਿਉਂਕਿ ਫਾਈਨੈਂਸ਼ੀਅਲ ਐਂਗਲ ਕਰਕੇ ਲੋਕ ਇਤਨਾ ਜੁੜਦੇ ਆ ਤੇ ਜਦੋਂ ਇਹ ਰਿਕਵਰੀ ਵੱਡੀ ਹੁੰਦੀ ਹੈ ਜਿਵੇਂ ਹੁਣ ਸਪੋਜ਼ ਕਰੋ 45 ਲੱਖ 19000 ਹੈ ਇਹ ਕੋਈ ਛੋਟਾ ਅਮਾਉਂਟ ਨਹੀਂ ਹੈ ਇਤਨਾ ਸਾਰਾ ਸਰਕਲ ਟੁੱਟ ਜਾਏਗਾ ਔਰ ਜਿਹੜੇ ਬੰਦੇ ਇੱਕ ਦੂਜੇ ਨਾਲ ਟੁੱਟ ਜਾਣਗੇ ਔਰ ਫਿਰ ਇਹ ਜਿਹੜਾ ਸਾਰਾ ਨੈਕਸਸ ਤੇ ਬ੍ਰੇਕ ਹੋ ਜਾਏਗਾ ਸਰ ਜਿਹਦੇ ਘਰ ਇੱਕ ਨੈਟ ਦੇ ਨਾਲ ਸਾਨੂੰ ਵਾਈਫਾਈ ਪਿੱਤਾ ਕੋਈ ਹੈ ਉਹ ਕਰਨ ਲੱਗੇ ਆ ਜੀ ਹੁਣ ਕਿਉਂਕਿ ਲੇਟੈਸਟ ਰਿਕਵਰੀ ਹੈ ਹੁਣੀ ਇਨਫੈਕਟ ਪੇਸ਼ ਕਰਕੇ ਆਏ ਆ ਤੇ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਚ ਚੈੱਕ ਕਰਾਂਗੇ ਵੀ ਕਿਸ ਤਰ੍ਹਾਂ ਕਰਾਇਆ ਤੇ ਕਿਹੜੇ ਨਾਮ ਤੇ ਲਿਆ ਬੈਂਕਾਟੇ ਦੇ ਵਿੱਚ ਵੀ ਸਾਰਾ ਜੇ ਕਰਨੇ ਇਹ ਤਾਂ ਵੈਸੇ ਹੀ ਮਿਲ ਗਿਆ ਸਾਨੂੰ ਕੈਸ਼ ਹੀ ਉਹ ਉਹਦੇ ਤੇ ਅੱਗੇ ਇਹ ਸਰਚ ਦੇ ਦੌਰਾਨ ਮਿਲਿਆ ਜਿਹੜਾ ਤੁਹਾਨੂੰ ਦੱਸਿਆ ਨਾ 35 ਨਾ ਸੋਰੀ 30 ਲੱਖ ਉਹ ਗੇਟ ਕੀਮਾ ਵਾਲੇ ਕੇਸ 'ਚ ਸੀਆਈਏ 2 ਨੂੰ ਮਿਲਿਆ 15 ਲੱਖ ਜਿਹੜਾ ਹੈਗਾ ਉਹ ਵੇਰਕੇ ਦੇ ਕੇਸ ਦੇ ਵਿੱਚ ਹੈ ਜੀ ਸੋ ਟੋਟਲ 45 ਲੱਖ 19000 ਦੀ ਰਿਕਵਰੀ ਹੈ ਸਰ ਕਿੰਨੀ ਦਿਨ ਤੋਂ ਰਹਿ ਰਿਹਾ ਸੀ ਕਰਾ ਦੇ ਜੀ ਇਹ ਚੈੱਕ ਕਰਨਾ ਪਏਗਾ ਜੀ ਮੈਨੂੰ ਇੱਕ ਕਲੀਅਰ ਨਹੀਂ ਪੂਰਾ ਕਰ ਲੈਣੇ